ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ, ਜਿੱਥੇ ਇੱਕ ਵਾਰ ਫਿਰ ਤੋਂ ਪੰਜਾਬ ਦੀ ਹਕੂਮਤ ਨੇ, ਪੰਜਾਬ ਦੀ ਸਰਕਾਰ ਨੇ ਪੰਜਾਬੀਆਂ ਦੇ ਨਾਲ, ਪੰਜਾਬੀਅਤ ਦੇ ਨਾਲ ਧੋਖਾ ਕੀਤਾ। ਇਹ ਕਿਹਾ ਜਾ ਸਕਦਾ ਹੈ ਕਿਉਂਕਿ ਇਹ ਸ਼ਬਦਾਵਲੀ ਪਹਿਲਾਂ ਵੀ ਵਿਰੋਧੀ ਧਿਰਾਂ ਵੱਲੋਂ ਵਰਤੀ ਜਾਂਦੀ ਰਹੀ ਹੈ, ਖਾਸ ਤੌਰ ਤੇ ਜਦੋਂ ਗੱਲ ਹੁੰਦੀ ਹੈ ਪੰਜਾਬ ਸਰਕਾਰ ਦੀਆਂ ਨੌਕਰੀਆਂ ਦੀ, ਰੁਜ਼ਗਾਰ ਮੁਹਿੰਮ ਦੀ, ਯਾਨੀ ਕਿ ਪੰਜਾਬ ਦੀਆਂ ਸਰਕਾਰੀ ਨੌਕਰੀਆਂ ਹੋਰਾਂ ਸੂਬਿਆਂ ਦੇ ਬਾਸ਼ਿੰਦਿਆਂ ਨੂੰ ਦਿੱਤੀਆਂ ਜਾਂਦੀਆਂ ਨੇ। ਇਸ ਗੱਲ ਉੱਤੇ ਸਮੇਂ-ਸਮੇਂ ਤੇ ਸਵਾਲ ਖੜ੍ਹੇ ਹੋਏ ਨੇ ਤੇ ਹੁਣ ਜਿਹੜੀ ਇੱਕ ਤਾਜ਼ਾ ਭਰਤੀ ਹੋਈ ਹੈ, ਇੱਕ ਕਿਉਂ, ਵੱਖ-ਵੱਖ ਵਿਭਾਗਾਂ ਦੇ ਵਿੱਚ ਭਰਤੀਆਂ ਦੋ ਅਜਿਹੀਆਂ ਹੋਈਆਂ ਨੇ ਜਿਨ੍ਹਾਂ ਦੇ ਵਿੱਚ ਪੰਜਾਬ ਤੋਂ ਇਲਾਵਾ ਹੋਰਨਾਂ ਸੂਬਿਆਂ ਦੇ ਬਾਸ਼ਿੰਦਿਆਂ ਨੂੰ ਵੱਡੀ ਗਿਣਤੀ ਵਿੱਚ ਨੌਕਰੀਆਂ ਦਿੱਤੀਆਂ ਗਈਆਂ ਨੇ। ਤਾਜ਼ਾ ਭਰਤੀ ਲਾਈਨਮੈਨਾਂ ਦੀ ਪਾਵਰਕਾਮ PSPCL ਦੇ ਵਿੱਚ ਹੁੰਦੀ ਹੈ, ਜਿਸ ਦੇ ਵਿੱਚ 30% ਨੌਜਵਾਨ ਹਰਿਆਣਾ ਦੇ ਭਰਤੀ ਕੀਤੇ ਗਏ ਨੇ, ਯਾਨੀ ਕਿ ਟੋਟਲ ਭਰਤੀਆਂ ਦੇ ਵਿੱਚੋਂ ਸਿੱਧਾ ਸਿੱਧਾ 30% ਹਰਿਆਣਾ ਦੇ ਨੌਜਵਾਨ ਭਰਤੀ ਹੋਏ ਨੇ, ਜੋ ਕਿ ਇੱਕ ਵੱਡਾ ਅੰਕੜਾ ਹੈ, ਕਿਉਂਕਿ ਵਾਰ-ਵਾਰ ਗੱਲ ਹੁੰਦੀ ਹੈ ਕਿ ਪਹਿਲ ਹਰ ਸੂਬਾ, ਹਰ ਥਾਂ ਆਪਣੇ ਲੋਕਾਂ ਨੂੰ ਦਿੰਦੀ ਹੈ, ਪਰ ਪੰਜਾਬ ਦੇ ਵਿੱਚ ਅਜਿਹਾ ਨਹੀਂ ਹੋ ਰਿਹਾ। ਕਿਸ ਦੇ ਦਬਾਅ ਹੇਠ ਹੋ ਰਿਹਾ, ਇਸ ਦੇ ਪਿੱਛੇ ਕੀ ਸਿਆਸਤ ਹੈ, ਕੀ ਲਾਭ ਹੈ ਜਿਸ ਦੇ ਚਲਦਿਆਂ ਅਜਿਹਾ ਹੋਇਆ? 30% ਲਾਈਨਮੈਨ ਹਰਿਆਣਾ ਦੇ ਭਰਤੀ ਹੋਏ ਨੇ ਤੇ ਹਲੇ ਗਿਣਤੀ ਹੋਰ ਸੂਬਿਆਂ ਦੇ ਬਾਸ਼ਿੰਦਿਆਂ ਦੀ ਵੀ ਹੈ, ਤਾਂ ਸਾਫ਼ ਤੌਰ ਤੇ ਜ਼ਾਹਰ ਹੁੰਦਾ ਹੈ ਕਿ ਪ੍ਰਾਇਓਰਟੀ ਕੀ ਰੱਖੀ ਗਈ ਹੈ। ਉਸ ਤੋਂ ਇਲਾਵਾ ਤੁਹਾਨੂੰ ਹੁਣ ਆਂਕੜੇ ਦੱਸਾਂਗੇ, ਕਿਉਂਕਿ ਇਹ ਵੀ ਸਵਾਲ ਉੱਠ ਰਿਹਾ ਕਿ ਜਦੋਂ ਹਰਿਆਣਾ ਦੇ ਜਾਂ ਕਿਸੇ ਹੋਰ ਸੂਬੇ ਦੇ ਨੌਜਵਾਨ ਜਾਂ ਕੁੜੀਆਂ ਭਰਤੀ ਹੁੰਦੀਆਂ ਨੇ ਤਾਂ ਫਿਰ ਉਹਨਾਂ ਵੱਲੋਂ ਦਬਾਅ ਬਣਾਇਆ ਜਾਂਦਾ ਹੈ ਕਿ ਉਹ ਆਪਣੇ ਇਲਾਕੇ ਦੇ ਨੇੜੇ ਨੌਕਰੀ ਕਰਨਗੇ। ਉਸ ਪਿੱਛੇ ਉਹ ਸਿਆਸੀ ਦਬਾਅ ਵੀ ਪਾਉਣਗੇ, ਅਫਸਰਸ਼ਾਹੀ ਦੇ ਦਬਾਅ ਵੀ ਆਉਂਦੇ ਨੇ, ਸਿਫਾਰਸ਼ਾਂ ਆਉਂਦੀਆਂ ਨੇ, ਜਿਸ ਕਰਕੇ ਅਜਿਹਾ ਹੋ ਨਿਬੜਦਾ ਹੈ ਕਿ ਜਿੱਥੇ ਸੱਚੀ ਮੁੱਚੀ ਲੋੜ ਹੁੰਦੀ ਹੈ ਕਾਮਿਆਂ ਦੀ, ਉੱਥੇ ਜਿਹੜੀ ਆ ਉਹ ਥਾਂ ਖਾਲੀ ਰਹਿ ਜਾਂਦੀ ਹੈ ਤੇ ਜਿੱਥੇ ਨਹੀਂ ਲੋੜ, ਆਪਣੇ ਘਰਾਂ ਦੇ ਨੇੜੇ ਟਿਕ ਕੇ ਬਹਿ ਜਾਂਦੇ ਨੇ ਇਹ ਨੌਜਵਾਨ। ਤਾਂ ਹੁਣ ਤੁਹਾਨੂੰ ਆਂਕੜੇ ਦੱਸਾਂਗੇ। ਸਭ ਤੋਂ ਪਹਿਲਾਂ ਪੰਜਾਬ ਦੀ ਗੱਲ ਕਰ ਲੈਂਦੇ ਹਾਂ। ਪੰਜਾਬ ਦੇ ਵਿੱਚ ਫਾਜ਼ਿਲਕਾ ਜ਼ਿਲ੍ਹੇ ਨੇ ਬਾਜ਼ੀ ਮਾਰੀ ਹੈ ਸਭ ਤੋਂ ਮੂਹਰੇ। ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਭਰਤੀਆਂ ਫਾਜ਼ਿਲਕਾ ਜ਼ਿਲ੍ਹੇ ਦੀਆਂ ਹੋਈਆਂ ਨੇ, ਯਾਨੀ ਕਿ ਉੱਥੋਂ ਸਭ ਤੋਂ ਵੱਧ ਨੌਜਵਾਨ ਮੁੰਡੇ ਕੁੜੀਆਂ ਨੇ ਇਹ ਟੈਸਟ ਕਲੀਅਰ ਕੀਤਾ ਤੇ ਭਰਤੀ ਹੋਏ ਨੇ। ਦੋ ਗੇੜ ਦੇ ਵਿੱਚ ਟੈਸਟ ਹੁੰਦਾ। ਪਹਿਲਾ ਟੈਸਟ ਸਿਰਫ ਪੰਜਾਬੀ ਭਾਸ਼ਾ ਦਾ, ਦੂਜਾ ਟੈਕਨੀਕਲ ਪੇਪਰ ਹੁੰਦਾ, ਜਿਸ ਤੋਂ ਬਾਅਦ ਭਰਤੀਆਂ ਹੁੰਦੀਆਂ ਨੇ ਤੇ ਫਾਜ਼ਿਲਕਾ ਜ਼ਿਲ੍ਹਾ ਸਭ ਤੋਂ ਅੱਗੇ ਰਿਹਾ। ਹਰਿਆਣਾ ਦੇ ਆਂਕੜੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਸ ਤਰੀਕੇ ਕੁੱਲ 30% ਤੱਕ ਉਹ ਪਹੁੰਚੇ ਨੇ। ਕੁੱਲ 1127 ਨੌਜਵਾਨਾਂ ਦੀ ਸਹਾਇਕ ਲਾਈਨਮੈਨ ਵਜੋਂ ਭਰਤੀ PSPCL ਵੱਲੋਂ, ਪਾਵਰਕਾਮ ਵੱਲੋਂ ਕੀਤੀ ਗਈ ਸੀ ਤੇ ਇਸ ਤੋਂ ਇਲਾਵਾ 66 ਲੜਕੀਆਂ ਵੀ ਭਰਤੀ ਹੋਈਆਂ ਤੇ ਇਸ ਦਾ 30% ਅੰਕੜਾ ਜਿਹੜਾ ਕਿ 30% ਉਹ ਲੈ ਗਿਆ ਹਰਿਆਣਾ। ਕੱਲਾ ਕੱਲਾ ਜ਼ਿਲ੍ਹਾ ਦੱਸਦੇ ਹਾਂ ਤੁਹਾਨੂੰ ਕਿ ਹਰਿਆਣੇ ਦੇ ਕਿਹੜੇ ਜ਼ਿਲ੍ਹੇ ਤੋਂ ਕਿੰਨੇ ਨੌਜਵਾਨ ਭਰਤੀ ਹੋਏ ਨੇ।
ਉਦਾਹਰਨ ਦੇ ਤੌਰ ਤੇ ਹਰਿਆਣਾ ਦੇ ਅੰਬਾਲੇ ਤੋਂ 45 ਨੌਜਵਾਨ, ਜੀਂਦ ਤੋਂ 37, ਕੈਥਲ ਤੋਂ 40 ਤੇ ਕੁਰੂਕਸ਼ੇਤਰ ਤੋਂ 46 ਨੌਜਵਾਨ ਭਰਤੀ ਹੋਏ ਨੇ। ਹਰਿਆਣਾ ਦੇ 14 ਜ਼ਿਲ੍ਹਿਆਂ ਦੇ ਨੌਜਵਾਨਾਂ ਨੇ 30% ਆਂਕੜਾ ਜਿਹੜਾ ਕੀ ਹੈ ਇਸ ਕੁੱਲ ਭਰਤੀ ਦਾ, ਉਸ ਉੱਤੇ ਕਬਜ਼ਾ ਕੀਤਾ ਤੇ ਸਿਰਫ ਸਰਸਾ ਤੋਂ ਹੀ 98 ਨੌਜਵਾਨ ਜਿਨ੍ਹਾਂ ਨੂੰ ਰੁਜ਼ਗਾਰ ਪੰਜਾਬ ਸਰਕਾਰ ਦੀ ਇਸ ਭਰਤੀ ਦੇ ਵਿੱਚ ਮਿਲਿਆ, ਪਾਵਰਕਾਮ ਦੀ ਇਸ ਭਰਤੀ ਦੇ ਵਿੱਚ। ਤਾਂ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਸ ਤੋਂ ਇਲਾਵਾ ਜਿਹੜਾ ਕੀ ਹੈ ਪੰਜਾਬ ਦੇ ਜਿਹੜੇ ਆਂਕੜੇ ਨੇ ਉਹ ਬਹੁਤ ਘੱਟ ਨੇ, ਕਿਉਂਕਿ 17 ਨੌਜਵਾਨ ਅੰਮ੍ਰਿਤਸਰ ਤੋਂ ਤੇ ਫਤਿਹਗੜ੍ਹ ਸਾਹਿਬ ਤੇ ਲੁਧਿਆਣਾ ਤੋਂ ਵੀ ਬਹੁਤ ਘੱਟ ਨੌਜਵਾਨ ਆਏ ਨੇ ਤੇ ਉਧਰ ਹੀ ਪਠਾਨਕੋਟ ਅਤੇ ਤਰਨਤਾਰਨ ਤੋਂ ਸਿਰਫ 91 ਨੌਜਵਾਨ, ਬਠਿੰਡਾ, ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ, ਮਾਨਸਾ, ਮੋਗਾ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਮਿਲਾ ਕੇ ਸਿਰਫ 494 ਨੌਜਵਾਨ ਭਰਤੀ ਹੋਏ ਨੇ। ਫਾਜ਼ਿਲਕਾ ਜ਼ਿਲ੍ਹਾ ਮੋਹਰੀ ਰਿਹਾ, ਸਭ ਤੋਂ ਵੱਧ ਆਂਕੜੇ ਉਹਨਾਂ ਦੇ ਹਿੱਸੇ ਆਏ, ਜਿੱਥੇ ਫਾਜ਼ਿਲਕਾ ਜ਼ਿਲ੍ਹੇ ਦੇ 304 ਨੌਜਵਾਨ ਭਰਤੀ ਹੋਏ ਨੇ। ਤਾਂ ਪੰਜਾਬ ਦੇ ਸਿਰਫ ਫਾਜ਼ਿਲਕਾ ਨੂੰ ਛੱਡ ਕੇ ਹੋਰਾਂ ਜ਼ਿਲ੍ਹਿਆਂ ਦੇ ਵਿੱਚ ਬਹੁਤ ਘੱਟ ਭਰਤੀ ਹੋਈ ਹੈ ਤੇ ਗੁਆਂਢੀ ਸੂਬਿਆਂ ਦੇ ਲੋਕ ਪੰਜਾਬ ਦੀਆਂ ਨੌਕਰੀਆਂ ਦੇ ਉੱਤੇ ਜਿਹੜੇ ਕਾਬਜ ਕੀਤੇ ਗਏ ਨੇ, ਇਸ ਨੂੰ ਲੈ ਕੇ ਇੱਕ ਵਾਰ ਮੁੜ ਤੋਂ ਸਵਾਲ ਖੜ੍ਹੇ ਹੋਣੇ ਲਾਜ਼ਮੀ ਨੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਇਹਨਾਂ ਸਵਾਲਾਂ ਨੂੰ ਚੁੱਕਦੀ ਆਈ ਹੈ ਕਿ ਕਿਉਂ ਪੰਜਾਬੀਆਂ ਨੂੰ ਪਹਿਲ ਨਹੀਂ ਦਿੱਤੀ ਜਾਂਦੀ ਤੇ ਹੁਣ ਉਹਨਾਂ ਦੀ ਸਰਕਾਰ ਹੁੰਦਿਆਂ ਅਜਿਹਾ ਕਿਉਂ ਹੋ ਰਿਹਾ, ਇਹ ਵੱਡਾ ਸਵਾਲ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ, ਜਿੱਥੇ ਇੱਕ ਵਾਰ ਫਿਰ ਤੋਂ ਪੰਜਾਬ ਦੀ ਹਕੂਮਤ ਨੇ, ਪੰਜਾਬ ਦੀ ਸਰਕਾਰ ਨੇ ਪੰਜਾਬੀਆਂ ਦੇ ਨਾਲ, ਪੰਜਾਬੀਅਤ ਦੇ ਨਾਲ ਧੋਖਾ ਕੀਤਾ। ਇਹ ਕਿਹਾ ਜਾ ਸਕਦਾ ਹੈ, ਕਿਉਂਕਿ ਇਹ ਸ਼ਬਦਾਵਲੀ ਪਹਿਲਾਂ ਵੀ ਵਿਰੋਧੀ ਧਿਰਾਂ ਵੱਲੋਂ ਵਰਤੀ ਜਾਂਦੀ ਰਹੀ ਹੈ, ਖਾਸ ਤੌਰ ਤੇ ਜਦੋਂ ਗੱਲ ਹੁੰਦੀ ਹੈ ਪੰਜਾਬ ਸਰਕਾਰ ਦੀਆਂ ਨੌਕਰੀਆਂ ਦੀ, ਰੁਜ਼ਗਾਰ ਮੁਹਿੰਮ ਦੀ, ਯਾਨੀ ਕਿ ਪੰਜਾਬ ਦੀਆਂ ਸਰਕਾਰੀ ਨੌਕਰੀਆਂ ਹੋਰਾਂ ਸੂਬਿਆਂ ਦੇ ਬਸ਼ਿੰਦਿਆਂ ਨੂੰ ਦਿੱਤੀਆਂ ਜਾਂਦੀਆਂ ਨੇ। ਇਸ ਗੱਲ ਉੱਤੇ ਸਮੇਂ-ਸਮੇਂ ਤੇ ਸਵਾਲ ਖੜ੍ਹੇ ਹੋਏ ਨੇ ਤੇ ਹੁਣ ਜਿਹੜੀ ਇੱਕ ਤਾਜ਼ਾ ਭਰਤੀ ਹੋਈ ਹੈ, ਇੱਕ ਕਿਉਂ, ਵੱਖ-ਵੱਖ ਵਿਭਾਗਾਂ ਦੇ ਵਿੱਚ ਭਰਤੀਆਂ ਦੋ ਅਜਿਹੀਆਂ ਹੋਈਆਂ ਨੇ ਜਿਨ੍ਹਾਂ ਦੇ ਵਿੱਚ ਪੰਜਾਬ ਤੋਂ ਇਲਾਵਾ ਹੋਰਨਾਂ ਸੂਬਿਆਂ ਦੇ ਬਸ਼ਿੰਦਿਆਂ ਨੂੰ ਵੱਡੀ ਗਿਣਤੀ ਵਿੱਚ ਨੌਕਰੀਆਂ ਦਿੱਤੀਆਂ ਗਈਆਂ ਨੇ। ਤਾਜ਼ਾ ਭਰਤੀ ਲਾਈਨਮੈਨਾਂ ਦੀ ਪਾਵਰਕਾਮ PSPCL ਦੇ ਵਿੱਚ ਹੁੰਦੀ ਹੈ, ਜਿਸ ਦੇ ਵਿੱਚ 30% ਨੌਜਵਾਨ ਹਰਿਆਣਾ ਦੇ ਭਰਤੀ ਕੀਤੇ ਗਏ ਨੇ, ਯਾਨੀ ਕਿ ਟੋਟਲ ਭਰਤੀਆਂ ਦੇ ਵਿੱਚੋਂ ਸਿੱਧਾ ਸਿੱਧਾ 30% ਹਰਿਆਣਾ ਦੇ ਨੌਜਵਾਨ ਭਰਤੀ ਹੋਏ ਨੇ, ਜੋ ਕਿ ਇੱਕ ਵੱਡਾ ਅੰਕੜਾ ਹੈ, ਕਿਉਂਕਿ ਵਾਰ-ਵਾਰ ਗੱਲ ਹੁੰਦੀ ਹੈ ਕਿ ਪਹਿਲ ਹਰ ਸੂਬਾ, ਹਰ ਥਾਂ ਆਪਣੇ ਲੋਕਾਂ ਨੂੰ ਦਿੰਦੀ ਹੈ, ਪਰ ਪੰਜਾਬ ਦੇ ਵਿੱਚ ਅਜਿਹਾ ਨਹੀਂ ਹੋ ਰਿਹਾ। ਕਿਸ ਦੇ ਦਬਾਅ ਹੇਠ ਹੋ ਰਿਹਾ, ਇਸ ਦੇ ਪਿੱਛੇ ਕੀ ਸਿਆਸਤ ਹੈ, ਕੀ ਲਾਭ ਹੈ ਜਿਸ ਦੇ ਚਲਦਿਆਂ ਅਜਿਹਾ ਹੋਇਆ? 30% ਲਾਈਨਮੈਨ ਹਰਿਆਣਾ ਦੇ ਭਰਤੀ ਹੋਏ ਨੇ ਤੇ ਹਲੇ ਗਿਣਤੀ ਹੋਰ ਸੂਬਿਆਂ ਦੇ ਬਸ਼ਿੰਦਿਆਂ ਦੀ ਵੀ ਹੈ। ਤਾਂ ਸਾਫ਼ ਤੌਰ ਤੇ ਜ਼ਾਹਰ ਹੁੰਦਾ ਹੈ ਕਿ ਪ੍ਰਾਇਓਰਟੀ ਕੀ ਰੱਖੀ ਗਈ ਹੈ। ਉਸ ਤੋਂ ਇਲਾਵਾ ਤੁਹਾਨੂੰ ਹੁਣ ਆਂਕੜੇ ਦੱਸਾਂਗੇ, ਕਿਉਂਕਿ ਇਹ ਵੀ ਸਵਾਲ ਉੱਠ ਰਿਹਾ ਕਿ ਜਦੋਂ ਹਰਿਆਣਾ ਦੇ ਜਾਂ ਕਿਸੇ ਹੋਰ ਸੂਬੇ ਦੇ ਨੌਜਵਾਨ ਜਾਂ ਕੁੜੀਆਂ ਭਰਤੀ ਹੁੰਦੀਆਂ ਨੇ ਤਾਂ ਫਿਰ ਉਹਨਾਂ ਵੱਲੋਂ ਦਬਾਅ ਬਣਾਇਆ ਜਾਂਦਾ ਹੈ ਕਿ ਉਹ ਆਪਣੇ ਇਲਾਕੇ ਦੇ ਨੇੜੇ ਨੌਕਰੀ ਕਰਨਗੇ। ਉਸ ਪਿੱਛੇ ਉਹ ਸਿਆਸੀ ਦਬਾਅ ਵੀ ਪਾਉਣਗੇ, ਅਫਸਰਸ਼ਾਹੀ ਦੇ ਦਬਾਅ ਵੀ ਆਉਂਦੇ ਨੇ, ਸਿਫਾਰਸ਼ਾਂ ਆਉਂਦੀਆਂ ਨੇ, ਜਿਸ ਕਰਕੇ ਅਜਿਹਾ ਹੋ ਨਿਬੜਦਾ ਹੈ ਕਿ ਜਿੱਥੇ ਸੱਚੀ ਮੁੱਚੀ ਲੋੜ ਹੁੰਦੀ ਹੈ ਕਾਮਿਆਂ ਦੀ, ਉੱਥੇ ਜਿਹੜੀ ਆ ਉਹ ਥਾਂ ਖਾਲੀ ਰਹਿ ਜਾਂਦੀ ਹੈ ਤੇ ਜਿੱਥੇ ਨਹੀਂ ਲੋੜ, ਆਪਣੇ ਘਰਾਂ ਦੇ ਨੇੜੇ ਟਿਕ ਕੇ ਬਹਿ ਜਾਂਦੇ ਨੇ ਇਹ ਨੌਜਵਾਨ। ਤਾਂ ਹੁਣ ਤੁਹਾਨੂੰ ਆਂਕੜੇ ਦੱਸਾਂਗੇ। ਸਭ ਤੋਂ ਪਹਿਲਾਂ ਪੰਜਾਬ ਦੀ ਗੱਲ ਕਰ ਲੈਂਦੇ ਹਾਂ। ਪੰਜਾਬ ਦੇ ਵਿੱਚ ਫਾਜ਼ਿਲਕਾ ਜ਼ਿਲ੍ਹੇ ਨੇ ਬਾਜ਼ੀ ਮਾਰੀ ਹੈ ਸਭ ਤੋਂ ਮੂਹਰੇ। ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਭਰਤੀਆਂ ਫਾਜ਼ਿਲਕਾ ਜ਼ਿਲ੍ਹੇ ਦੀਆਂ ਹੋਈਆਂ ਨੇ, ਯਾਨੀ ਕਿ ਉੱਥੋਂ ਸਭ ਤੋਂ ਵੱਧ ਨੌਜਵਾਨ ਮੁੰਡੇ ਕੁੜੀਆਂ ਨੇ ਇਹ ਟੈਸਟ ਕਲੀਅਰ ਕੀਤਾ ਤੇ ਭਰਤੀ ਹੋਏ ਨੇ। ਦੋ ਗੇੜ ਦੇ ਵਿੱਚ ਟੈਸਟ ਹੁੰਦਾ। ਪਹਿਲਾ ਟੈਸਟ ਸਿਰਫ ਪੰਜਾਬੀ ਭਾਸ਼ਾ ਦਾ, ਦੂਜਾ ਟੈਕਨੀਕਲ ਪੇਪਰ ਹੁੰਦਾ, ਜਿਸ ਤੋਂ ਬਾਅਦ ਭਰਤੀਆਂ ਹੁੰਦੀਆਂ ਨੇ। ਤੇ ਫਾਜ਼ਿਲਕਾ ਜ਼ਿਲ੍ਹਾ ਸਭ ਤੋਂ ਅੱਗੇ ਰਿਹਾ। ਹਰਿਆਣਾ ਦੇ ਆਂਕੜੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਸ ਤਰੀਕੇ ਕੁੱਲ 30% ਤੱਕ ਉਹ ਪਹੁੰਚੇ ਨੇ। ਕੁੱਲ 1127 ਨੌਜਵਾਨਾਂ ਦੀ ਸਹਾਇਕ ਲਾਈਨਮੈਨ ਵਜੋਂ ਭਰਤੀ ਪੀਐਸਪੀਸੀਐਲ ਵੱਲੋਂ, ਪਾਵਰਕਾਮ ਵੱਲੋਂ ਕੀਤੀ ਗਈ ਸੀ ਤੇ ਇਸ ਤੋਂ ਇਲਾਵਾ 66 ਲੜਕੀਆਂ ਵੀ ਭਰਤੀ ਹੋਈਆਂ ਤੇ ਇਸ ਦਾ 30% ਅੰਕੜਾ ਜਿਹੜਾ ਕਿ 30% ਉਹ ਲੈ ਗਿਆ ਹਰਿਆਣਾ। ਕੱਲਾ ਕੱਲਾ ਜ਼ਿਲ੍ਹਾ ਦੱਸਦੇ ਹਾਂ ਤੁਹਾਨੂੰ ਕਿ ਹਰਿਆਣੇ ਦੇ ਕਿਹੜੇ ਜ਼ਿਲ੍ਹੇ ਤੋਂ ਕਿੰਨੇ ਨੌਜਵਾਨ ਭਰਤੀ ਹੋਏ ਨੇ। ਉਦਾਹਰਨ ਦੇ ਤੌਰ ਤੇ ਹਰਿਆਣਾ ਦੇ ਅੰਬਾਲੇ ਤੋਂ 45 ਨੌਜਵਾਨ, ਜੀਂਦ ਤੋਂ 37, ਕੈਥਲ ਤੋਂ 40 ਤੇ ਕੁਰੂਕਸ਼ੇਤਰ ਤੋਂ 46 ਨੌਜਵਾਨ ਭਰਤੀ ਹੋਏ ਨੇ। ਹਰਿਆਣਾ ਦੇ 14 ਜ਼ਿਲ੍ਹਿਆਂ ਦੇ ਨੌਜਵਾਨਾਂ ਨੇ 30% ਆਂਕੜਾ ਜਿਹੜਾ ਕੀ ਹੈ ਇਸ ਕੁੱਲ ਭਰਤੀ ਦਾ, ਉਸ ਉੱਤੇ ਕਬਜ਼ਾ ਕੀਤਾ ਤੇ ਸਿਰਫ ਸਰਸਾ ਤੋਂ ਹੀ 98 ਨੌਜਵਾਨ, ਜਿਨ੍ਹਾਂ ਨੂੰ ਰੁਜ਼ਗਾਰ ਪੰਜਾਬ ਸਰਕਾਰ ਦੀ ਇਸ ਭਰਤੀ ਦੇ ਵਿੱਚ ਮਿਲਿਆ, ਪਾਵਰਕਾਮ ਦੀ ਇਸ ਭਰਤੀ ਦੇ ਵਿੱਚ। ਤਾਂ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਸ ਤੋਂ ਇਲਾਵਾ ਜਿਹੜਾ ਕੀ ਹੈ, ਪੰਜਾਬ ਦੇ ਜਿਹੜੇ ਆਂਕੜੇ ਨੇ ਉਹ ਬਹੁਤ ਘੱਟ ਨੇ, ਕਿਉਂਕਿ 17 ਨੌਜਵਾਨ ਅੰਮ੍ਰਿਤਸਰ ਤੋਂ ਤੇ ਫਤਿਹਗੜ੍ਹ ਸਾਹਿਬ ਤੇ ਲੁਧਿਆਣਾ ਤੋਂ ਵੀ ਬਹੁਤ ਘੱਟ ਨੌਜਵਾਨ ਆਏ ਨੇ ਤੇ ਉਧਰ ਹੀ ਪਠਾਨਕੋਟ ਅਤੇ ਤਰਨਤਾਰਨ ਚੋਂ ਸਿਰਫ 91 ਨੌਜਵਾਨ, ਬਠਿੰਡਾ, ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ, ਮਾਨਸਾ, ਮੋਗਾ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਮਿਲਾ ਕੇ ਸਿਰਫ 494 ਨੌਜਵਾਨ ਭਰਤੀ ਹੋਏ ਨੇ। ਫਾਜ਼ਿਲਕਾ ਜ਼ਿਲ੍ਹਾ ਮੋਹਰੀ ਰਿਹਾ, ਸਭ ਤੋਂ ਵੱਧ ਆਂਕੜੇ ਉਹਨਾਂ ਦੇ ਹਿੱਸੇ ਆਏ, ਜਿੱਥੇ ਫਾਜ਼ਿਲਕਾ ਜ਼ਿਲ੍ਹੇ ਦੇ 304 ਨੌਜਵਾਨ ਭਰਤੀ ਹੋਏ ਨੇ। ਤਾਂ ਪੰਜਾਬ ਦੇ ਸਿਰਫ ਫਾਜ਼ਿਲਕਾ ਨੂੰ ਛੱਡ ਕੇ ਹੋਰਾਂ ਜ਼ਿਲ੍ਹਿਆਂ ਦੇ ਵਿੱਚ ਬਹੁਤ ਘੱਟ ਭਰਤੀ ਹੋਈ ਹੈ ਤੇ ਗੁਆਂਢੀ ਸੂਬਿਆਂ ਦੇ ਲੋਕ ਪੰਜਾਬ ਦੀਆਂ ਨੌਕਰੀਆਂ ਦੇ ਉੱਤੇ ਜਿਹੜੇ ਕਾਬਜ ਕੀਤੇ ਗਏ ਨੇ, ਇਸ ਨੂੰ ਲੈ ਕੇ ਇੱਕ ਵਾਰ ਮੁੜ ਤੋਂ ਸਵਾਲ ਖੜ੍ਹੇ ਹੋਣੇ ਲਾਜ਼ਮੀ ਨੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਇਹਨਾਂ ਸਵਾਲਾਂ ਨੂੰ ਚੁੱਕਦੀ ਆਈ ਹੈ ਕਿ ਕਿਉਂ ਪੰਜਾਬੀਆਂ ਨੂੰ ਪਹਿਲ ਨਹੀਂ ਦਿੱਤੀ ਜਾਂਦੀ ਤੇ ਹੁਣ ਉਹਨਾਂ ਦੀ ਸਰਕਾਰ ਹੁੰਦਿਆਂ ਅਜਿਹਾ ਕਿਉਂ ਹੋ ਰਿਹਾ, ਇਹ ਵੱਡਾ ਸਵਾਲ।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ, ਜਿੱਥੇ ਇੱਕ ਵਾਰ ਫਿਰ ਤੋਂ ਪੰਜਾਬ ਦੀ ਹਕੂਮਤ ਨੇ, ਪੰਜਾਬ ਦੀ ਸਰਕਾਰ ਨੇ ਪੰਜਾਬੀਆਂ ਦੇ ਨਾਲ, ਪੰਜਾਬੀਅਤ ਦੇ ਨਾਲ ਧੋਖਾ ਕੀਤਾ। ਇਹ ਕਿਹਾ ਜਾ ਸਕਦਾ ਹੈ ਕਿਉਂਕਿ ਇਹ ਸ਼ਬਦਾਵਲੀ ਪਹਿਲਾਂ ਵੀ ਵਿਰੋਧੀ ਧਿਰਾਂ ਵੱਲੋਂ ਵਰਤੀ ਜਾਂਦੀ ਰਹੀ ਹੈ, ਖਾਸ ਤੌਰ ਤੇ ਜਦੋਂ ਗੱਲ ਹੁੰਦੀ ਹੈ ਪੰਜਾਬ ਸਰਕਾਰ ਦੀਆਂ ਨੌਕਰੀਆਂ ਦੀ, ਰੁਜ਼ਗਾਰ ਮੁਹਿੰਮ ਦੀ, ਯਾਨੀ ਕਿ ਪੰਜਾਬ ਦੀਆਂ ਸਰਕਾਰੀ ਨੌਕਰੀਆਂ ਹੋਰਾਂ ਸੂਬਿਆਂ ਦੇ ਬਸ਼ਿੰਦਿਆਂ ਨੂੰ ਦਿੱਤੀਆਂ ਜਾਂਦੀਆਂ ਨੇ। ਇਸ ਗੱਲ ਉੱਤੇ ਸਮੇਂ-ਸਮੇਂ ਤੇ ਸਵਾਲ ਖੜ੍ਹੇ ਹੋਏ ਨੇ ਤੇ ਹੁਣ ਜਿਹੜੀ ਇੱਕ ਤਾਜ਼ਾ ਭਰਤੀ ਹੋਈ ਹੈ, ਇੱਕ ਕਿਉਂ, ਵੱਖ-ਵੱਖ ਵਿਭਾਗਾਂ ਦੇ ਵਿੱਚ ਭਰਤੀਆਂ ਦੋ ਅਜਿਹੀਆਂ ਹੋਈਆਂ ਨੇ ਜਿਨ੍ਹਾਂ ਦੇ ਵਿੱਚ ਪੰਜਾਬ ਤੋਂ ਇਲਾਵਾ ਹੋਰਨਾਂ ਸੂਬਿਆਂ ਦੇ ਬਸ਼ਿੰਦਿਆਂ ਨੂੰ ਵੱਡੀ ਗਿਣਤੀ ਵਿੱਚ ਨੌਕਰੀਆਂ ਦਿੱਤੀਆਂ ਗਈਆਂ ਨੇ। ਤਾਜ਼ਾ ਭਰਤੀ ਲਾਈਨਮੈਨਾਂ ਦੀ ਪਾਵਰਕਾਮ PSPCL ਦੇ ਵਿੱਚ ਹੁੰਦੀ ਹੈ, ਜਿਸ ਦੇ ਵਿੱਚ 30% ਨੌਜਵਾਨ ਹਰਿਆਣਾ ਦੇ ਭਰਤੀ ਕੀਤੇ ਗਏ ਨੇ, ਯਾਨੀ ਕਿ ਟੋਟਲ ਭਰਤੀਆਂ ਦੇ ਵਿੱਚੋਂ ਸਿੱਧਾ ਸਿੱਧਾ 30% ਹਰਿਆਣਾ ਦੇ ਨੌਜਵਾਨ ਭਰਤੀ ਹੋਏ ਨੇ, ਜੋ ਕਿ ਇੱਕ ਵੱਡਾ ਅੰਕੜਾ ਹੈ, ਕਿਉਂਕਿ ਵਾਰ-ਵਾਰ ਗੱਲ ਹੁੰਦੀ ਹੈ ਕਿ ਪਹਿਲ ਹਰ ਸੂਬਾ, ਹਰ ਥਾਂ ਆਪਣੇ ਲੋਕਾਂ ਨੂੰ ਦਿੰਦੀ ਹੈ, ਪਰ ਪੰਜਾਬ ਦੇ ਵਿੱਚ ਅਜਿਹਾ ਨਹੀਂ ਹੋ ਰਿਹਾ। ਕਿਸ ਦੇ ਦਬਾਅ ਹੇਠ ਹੋ ਰਿਹਾ, ਇਸ ਦੇ ਪਿੱਛੇ ਕੀ ਸਿਆਸਤ ਹੈ, ਕੀ ਲਾਭ ਹੈ ਜਿਸ ਦੇ ਚਲਦਿਆਂ ਅਜਿਹਾ ਹੋਇਆ? 30% ਲਾਈਨਮੈਨ ਹਰਿਆਣਾ ਦੇ ਭਰਤੀ ਹੋਏ ਨੇ ਤੇ ਹਲੇ ਗਿਣਤੀ ਹੋਰ ਸੂਬਿਆਂ ਦੇ ਬਸ਼ਿੰਦਿਆਂ ਦੀ ਵੀ ਹੈ, ਤਾਂ ਸਾਫ਼ ਤੌਰ ਤੇ ਜ਼ਾਹਰ ਹੁੰਦਾ ਹੈ ਕਿ ਪ੍ਰਾਇਓਰਟੀ ਕੀ ਰੱਖੀ ਗਈ ਹੈ। ਉਸ ਤੋਂ ਇਲਾਵਾ ਤੁਹਾਨੂੰ ਹੁਣ ਆਂਕੜੇ ਦੱਸਾਂਗੇ, ਕਿਉਂਕਿ ਇਹ ਵੀ ਸਵਾਲ ਉੱਠ ਰਿਹਾ ਕਿ ਜਦੋਂ ਹਰਿਆਣਾ ਦੇ ਜਾਂ ਕਿਸੇ ਹੋਰ ਸੂਬੇ ਦੇ ਨੌਜਵਾਨ ਜਾਂ ਕੁੜੀਆਂ ਭਰਤੀ ਹੁੰਦੀਆਂ ਨੇ ਤਾਂ ਫਿਰ ਉਹਨਾਂ ਵੱਲੋਂ ਦਬਾਅ ਬਣਾਇਆ ਜਾਂਦਾ ਹੈ ਕਿ ਉਹ ਆਪਣੇ ਇਲਾਕੇ ਦੇ ਨੇੜੇ ਨੌਕਰੀ ਕਰਨਗੇ। ਉਸ ਪਿੱਛੇ ਉਹ ਸਿਆਸੀ ਦਬਾਅ ਵੀ ਪਾਉਣਗੇ, ਅਫਸਰਸ਼ਾਹੀ ਦੇ ਦਬਾਅ ਵੀ ਆਉਂਦੇ ਨੇ, ਸਿਫਾਰਸ਼ਾਂ ਆਉਂਦੀਆਂ ਨੇ, ਜਿਸ ਕਰਕੇ ਅਜਿਹਾ ਹੋ ਨਿਬੜਦਾ ਹੈ ਕਿ ਜਿੱਥੇ ਸੱਚੀ ਮੁੱਚੀ ਲੋੜ ਹੁੰਦੀ ਹੈ ਕਾਮਿਆਂ ਦੀ, ਉੱਥੇ ਜਿਹੜੀ ਆ ਉਹ ਥਾਂ ਖਾਲੀ ਰਹਿ ਜਾਂਦੀ ਹੈ ਤੇ ਜਿੱਥੇ ਨਹੀਂ ਲੋੜ, ਆਪਣੇ ਘਰਾਂ ਦੇ ਨੇੜੇ ਟਿਕ ਕੇ ਬਹਿ ਜਾਂਦੇ ਨੇ ਇਹ ਨੌਜਵਾਨ। ਤਾਂ ਹੁਣ ਤੁਹਾਨੂੰ ਆਂਕੜੇ ਦੱਸਾਂਗੇ। ਸਭ ਤੋਂ ਪਹਿਲਾਂ ਪੰਜਾਬ ਦੀ ਗੱਲ ਕਰ ਲੈਂਦੇ ਹਾਂ। ਪੰਜਾਬ ਦੇ ਵਿੱਚ ਫਾਜ਼ਿਲਕਾ ਜ਼ਿਲ੍ਹੇ ਨੇ ਬਾਜ਼ੀ ਮਾਰੀ ਹੈ ਸਭ ਤੋਂ ਮੂਹਰੇ। ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਭਰਤੀਆਂ ਫਾਜ਼ਿਲਕਾ ਜ਼ਿਲ੍ਹੇ ਦੀਆਂ ਹੋਈਆਂ ਨੇ, ਯਾਨੀ ਕਿ ਉੱਥੋਂ ਸਭ ਤੋਂ ਵੱਧ ਨੌਜਵਾਨ ਮੁੰਡੇ ਕੁੜੀਆਂ ਨੇ ਇਹ ਟੈਸਟ ਕਲੀਅਰ ਕੀਤਾ ਤੇ ਭਰਤੀ ਹੋਏ ਨੇ। ਦੋ ਗੇੜ ਦੇ ਵਿੱਚ ਟੈਸਟ ਹੁੰਦਾ। ਪਹਿਲਾ ਟੈਸਟ ਸਿਰਫ ਪੰਜਾਬੀ ਭਾਸ਼ਾ ਦਾ, ਦੂਜਾ ਟੈਕਨੀਕਲ ਪੇਪਰ ਹੁੰਦਾ, ਜਿਸ ਤੋਂ ਬਾਅਦ ਭਰਤੀਆਂ ਹੁੰਦੀਆਂ ਨੇ ਤੇ ਫਾਜ਼ਿਲਕਾ ਜ਼ਿਲ੍ਹਾ ਸਭ ਤੋਂ ਅੱਗੇ ਰਿਹਾ। ਹਰਿਆਣਾ ਦੇ ਆਂਕੜੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਸ ਤਰੀਕੇ ਕੁੱਲ 30% ਤੱਕ ਉਹ ਪਹੁੰਚੇ ਨੇ। ਕੁੱਲ 1127 ਨੌਜਵਾਨਾਂ ਦੀ ਸਹਾਇਕ ਲਾਈਨਮੈਨ ਵਜੋਂ ਭਰਤੀ PSPCL ਵੱਲੋਂ, ਪਾਵਰਕਾਮ ਵੱਲੋਂ ਕੀਤੀ ਗਈ ਸੀ ਤੇ ਇਸ ਤੋਂ ਇਲਾਵਾ 66 ਲੜਕੀਆਂ ਵੀ ਭਰਤੀ ਹੋਈਆਂ ਤੇ ਇਸ ਦਾ 30% ਅੰਕੜਾ ਜਿਹੜਾ ਕਿ 30% ਉਹ ਲੈ ਗਿਆ ਹਰਿਆਣਾ। ਕੱਲਾ ਕੱਲਾ ਜ਼ਿਲ੍ਹਾ ਦੱਸਦੇ ਹਾਂ ਤੁਹਾਨੂੰ ਕਿ ਹਰਿਆਣੇ ਦੇ ਕਿਹੜੇ ਜ਼ਿਲ੍ਹੇ ਤੋਂ ਕਿੰਨੇ ਨੌਜਵਾਨ ਭਰਤੀ ਹੋਏ ਨੇ।
ਉਦਾਹਰਨ ਦੇ ਤੌਰ ਤੇ ਹਰਿਆਣਾ ਦੇ ਅੰਬਾਲੇ ਤੋਂ 45 ਨੌਜਵਾਨ, ਜੀਂਦ ਤੋਂ 37, ਕੈਥਲ ਤੋਂ 40 ਤੇ ਕੁਰੂਕਸ਼ੇਤਰ ਤੋਂ 46 ਨੌਜਵਾਨ ਭਰਤੀ ਹੋਏ ਨੇ। ਹਰਿਆਣਾ ਦੇ 14 ਜ਼ਿਲ੍ਹਿਆਂ ਦੇ ਨੌਜਵਾਨਾਂ ਨੇ 30% ਆਂਕੜਾ ਜਿਹੜਾ ਕੀ ਹੈ ਇਸ ਕੁੱਲ ਭਰਤੀ ਦਾ, ਉਸ ਉੱਤੇ ਕਬਜ਼ਾ ਕੀਤਾ ਤੇ ਸਿਰਫ ਸਰਸਾ ਤੋਂ ਹੀ 98 ਨੌਜਵਾਨ ਜਿਨ੍ਹਾਂ ਨੂੰ ਰੁਜ਼ਗਾਰ ਪੰਜਾਬ ਸਰਕਾਰ ਦੀ ਇਸ ਭਰਤੀ ਦੇ ਵਿੱਚ ਮਿਲਿਆ, ਪਾਵਰਕਾਮ ਦੀ ਇਸ ਭਰਤੀ ਦੇ ਵਿੱਚ। ਤਾਂ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਸ ਤੋਂ ਇਲਾਵਾ ਜਿਹੜਾ ਕੀ ਹੈ ਪੰਜਾਬ ਦੇ ਜਿਹੜੇ ਆਂਕੜੇ ਨੇ ਉਹ ਬਹੁਤ ਘੱਟ ਨੇ, ਕਿਉਂਕਿ 17 ਨੌਜਵਾਨ ਅੰਮ੍ਰਿਤਸਰ ਤੋਂ ਤੇ ਫਤਿਹਗੜ੍ਹ ਸਾਹਿਬ ਤੇ ਲੁਧਿਆਣਾ ਤੋਂ ਵੀ ਬਹੁਤ ਘੱਟ ਨੌਜਵਾਨ ਆਏ ਨੇ ਤੇ ਉਧਰ ਹੀ ਪਠਾਨਕੋਟ ਅਤੇ ਤਰਨਤਾਰਨ ਚੋਂ ਸਿਰਫ 91 ਨੌਜਵਾਨ, ਬਠਿੰਡਾ, ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ, ਮਾਨਸਾ, ਮੋਗਾ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਮਿਲਾ ਕੇ ਸਿਰਫ 494 ਨੌਜਵਾਨ ਭਰਤੀ ਹੋਏ ਨੇ। ਫਾਜ਼ਿਲਕਾ ਜ਼ਿਲ੍ਹਾ ਮੋਹਰੀ ਰਿਹਾ, ਸਭ ਤੋਂ ਵੱਧ ਆਂਕੜੇ ਉਹਨਾਂ ਦੇ ਹਿੱਸੇ ਆਏ, ਜਿੱਥੇ ਫਾਜ਼ਿਲਕਾ ਜ਼ਿਲ੍ਹੇ ਦੇ 304 ਨੌਜਵਾਨ ਭਰਤੀ ਹੋਏ ਨੇ। ਤਾਂ ਪੰਜਾਬ ਦੇ ਸਿਰਫ ਫਾਜ਼ਿਲਕਾ ਨੂੰ ਛੱਡ ਕੇ ਹੋਰਾਂ ਜ਼ਿਲ੍ਹਿਆਂ ਦੇ ਵਿੱਚ ਬਹੁਤ ਘੱਟ ਭਰਤੀ ਹੋਈ ਹੈ ਤੇ ਗੁਆਂਢੀ ਸੂਬਿਆਂ ਦੇ ਲੋਕ ਪੰਜਾਬ ਦੀਆਂ ਨੌਕਰੀਆਂ ਦੇ ਉੱਤੇ ਜਿਹੜੇ ਕਾਬਜ ਕੀਤੇ ਗਏ ਨੇ, ਇਸ ਨੂੰ ਲੈ ਕੇ ਇੱਕ ਵਾਰ ਮੁੜ ਤੋਂ ਸਵਾਲ ਖੜ੍ਹੇ ਹੋਣੇ ਲਾਜ਼ਮੀ ਨੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਇਹਨਾਂ ਸਵਾਲਾਂ ਨੂੰ ਚੁੱਕਦੀ ਆਈ ਹੈ ਕਿ ਕਿਉਂ ਪੰਜਾਬੀਆਂ ਨੂੰ ਪਹਿਲ ਨਹੀਂ ਦਿੱਤੀ ਜਾਂਦੀ ਤੇ ਹੁਣ ਉਹਨਾਂ ਦੀ ਸਰਕਾਰ ਹੁੰਦਿਆਂ ਅਜਿਹਾ ਕਿਉਂ ਹੋ ਰਿਹਾ, ਇਹ ਵੱਡਾ ਸਵਾਲ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ, ਜਿੱਥੇ ਇੱਕ ਵਾਰ ਫਿਰ ਤੋਂ ਪੰਜਾਬ ਦੀ ਹਕੂਮਤ ਨੇ, ਪੰਜਾਬ ਦੀ ਸਰਕਾਰ ਨੇ ਪੰਜਾਬੀਆਂ ਦੇ ਨਾਲ, ਪੰਜਾਬੀਅਤ ਦੇ ਨਾਲ ਧੋਖਾ ਕੀਤਾ। ਇਹ ਕਿਹਾ ਜਾ ਸਕਦਾ ਹੈ ਕਿਉਂਕਿ ਇਹ ਸ਼ਬਦਾਵਲੀ ਪਹਿਲਾਂ ਵੀ ਵਿਰੋਧੀ ਧਿਰਾਂ ਵੱਲੋਂ ਵਰਤੀ ਜਾਂਦੀ ਰਹੀ ਹੈ, ਖਾਸ ਤੌਰ ਤੇ ਜਦੋਂ ਗੱਲ ਹੁੰਦੀ ਹੈ ਪੰਜਾਬ ਸਰਕਾਰ ਦੀਆਂ ਨੌਕਰੀਆਂ ਦੀ, ਰੁਜ਼ਗਾਰ ਮੁਹਿੰਮ ਦੀ, ਯਾਨੀ ਕਿ ਪੰਜਾਬ ਦੀਆਂ ਸਰਕਾਰੀ ਨੌਕਰੀਆਂ ਹੋਰਾਂ ਸੂਬਿਆਂ ਦੇ ਬਸ਼ਿੰਦਿਆਂ ਨੂੰ ਦਿੱਤੀਆਂ ਜਾਂਦੀਆਂ ਨੇ। ਇਸ ਗੱਲ ਉੱਤੇ ਸਮੇਂ-ਸਮੇਂ ਤੇ ਸਵਾਲ ਖੜ੍ਹੇ ਹੋਏ ਨੇ ਤੇ ਹੁਣ ਜਿਹੜੀ ਇੱਕ ਤਾਜ਼ਾ ਭਰਤੀ ਹੋਈ ਹੈ, ਇੱਕ ਕਿਉਂ, ਵੱਖ-ਵੱਖ ਵਿਭਾਗਾਂ ਦੇ ਵਿੱਚ ਭਰਤੀਆਂ ਦੋ ਅਜਿਹੀਆਂ ਹੋਈਆਂ ਨੇ ਜਿਨ੍ਹਾਂ ਦੇ ਵਿੱਚ ਪੰਜਾਬ ਤੋਂ ਇਲਾਵਾ ਹੋਰਨਾਂ ਸੂਬਿਆਂ ਦੇ ਬਸ਼ਿੰਦਿਆਂ ਨੂੰ ਵੱਡੀ ਗਿਣਤੀ ਵਿੱਚ ਨੌਕਰੀਆਂ ਦਿੱਤੀਆਂ ਗਈਆਂ ਨੇ। ਤਾਜ਼ਾ ਭਰਤੀ ਲਾਈਨਮੈਨਾਂ ਦੀ ਪਾਵਰਕਾਮ PSPCL ਦੇ ਵਿੱਚ ਹੁੰਦੀ ਹੈ, ਜਿਸ ਦੇ ਵਿੱਚ 30% ਨੌਜਵਾਨ ਹਰਿਆਣਾ ਦੇ ਭਰਤੀ ਕੀਤੇ ਗਏ ਨੇ, ਯਾਨੀ ਕਿ ਟੋਟਲ ਭਰਤੀਆਂ ਦੇ ਵਿੱਚੋਂ ਸਿੱਧਾ ਸਿੱਧਾ 30% ਹਰਿਆਣਾ ਦੇ ਨੌਜਵਾਨ ਭਰਤੀ ਹੋਏ ਨੇ, ਜੋ ਕਿ ਇੱਕ ਵੱਡਾ ਅੰਕੜਾ ਹੈ, ਕਿਉਂਕਿ ਵਾਰ-ਵਾਰ ਗੱਲ ਹੁੰਦੀ ਹੈ ਕਿ ਪਹਿਲ ਹਰ ਸੂਬਾ ਹਰ ਥਾਂ ਆਪਣੇ ਲੋਕਾਂ ਨੂੰ ਦਿੰਦੀ ਹੈ, ਪਰ ਪੰਜਾਬ ਦੇ ਵਿੱਚ ਅਜਿਹਾ ਨਹੀਂ ਹੋ ਰਿਹਾ। ਕਿਸ ਦੇ ਦਬਾਅ ਹੇਠ ਹੋ ਰਿਹਾ, ਇਸ ਦੇ ਪਿੱਛੇ ਕੀ ਸਿਆਸਤ ਹੈ, ਕੀ ਲਾਭ ਹੈ ਜਿਸ ਦੇ ਚਲਦਿਆਂ ਅਜਿਹਾ ਹੋਇਆ? 30% ਲਾਈਨਮੈਨ ਹਰਿਆਣਾ ਦੇ ਭਰਤੀ ਹੋਏ ਨੇ ਤੇ ਹਲੇ ਗਿਣਤੀ ਹੋਰ ਸੂਬਿਆਂ ਦੇ ਬਸ਼ਿੰਦਿਆਂ ਦੀ ਵੀ ਹੈ। ਤਾਂ ਸਾਫ਼ ਤੌਰ ਤੇ ਜ਼ਾਹਰ ਹੁੰਦਾ ਹੈ ਕਿ ਪ੍ਰਾਇਓਰਟੀ ਕੀ ਰੱਖੀ ਗਈ ਹੈ। ਉਸ ਤੋਂ ਇਲਾਵਾ ਤੁਹਾਨੂੰ ਹੁਣ ਆਂਕੜੇ ਦੱਸਾਂਗੇ, ਕਿਉਂਕਿ ਇਹ ਵੀ ਸਵਾਲ ਉੱਠ ਰਿਹਾ ਕਿ ਜਦੋਂ ਹਰਿਆਣਾ ਦੇ ਜਾਂ ਕਿਸੇ ਹੋਰ ਸੂਬੇ ਦੇ ਨੌਜਵਾਨ ਜਾਂ ਕੁੜੀਆਂ ਭਰਤੀ ਹੁੰਦੀਆਂ ਨੇ ਤਾਂ ਫਿਰ ਉਹਨਾਂ ਵੱਲੋਂ ਦਬਾਅ ਬਣਾਇਆ ਜਾਂਦਾ ਹੈ ਕਿ ਉਹ ਆਪਣੇ ਇਲਾਕੇ ਦੇ ਨੇੜੇ ਨੌਕਰੀ ਕਰਨਗੇ। ਉਸ ਪਿੱਛੇ ਉਹ ਸਿਆਸੀ ਦਬਾਅ ਵੀ ਪਾਉਣਗੇ, ਅਫਸਰਸ਼ਾਹੀ ਦੇ ਦਬਾਅ ਵੀ ਆਉਂਦੇ ਨੇ, ਸਿਫਾਰਸ਼ਾਂ ਆਉਂਦੀਆਂ ਨੇ, ਜਿਸ ਕਰਕੇ ਅਜਿਹਾ ਹੋ ਨਿਬੜਦਾ ਹੈ ਕਿ ਜਿੱਥੇ ਸੱਚੀ ਮੁੱਚੀ ਲੋੜ ਹੁੰਦੀ ਹੈ ਕਾਮਿਆਂ ਦੀ, ਉੱਥੇ ਜਿਹੜੀ ਆ ਉਹ ਥਾਂ ਖਾਲੀ ਰਹਿ ਜਾਂਦੀ ਹੈ ਤੇ ਜਿੱਥੇ ਨਹੀਂ ਲੋੜ, ਆਪਣੇ ਘਰਾਂ ਦੇ ਨੇੜੇ ਟਿਕ ਕੇ ਬਹਿ ਜਾਂਦੇ ਨੇ ਇਹ ਨੌਜਵਾਨ। ਤਾਂ ਹੁਣ ਤੁਹਾਨੂੰ ਆਂਕੜੇ ਦੱਸਾਂਗੇ। ਸਭ ਤੋਂ ਪਹਿਲਾਂ ਪੰਜਾਬ ਦੀ ਗੱਲ ਕਰ ਲੈਂਦੇ ਹਾਂ। ਪੰਜਾਬ ਦੇ ਵਿੱਚ ਫਾਜ਼ਿਲਕਾ ਜ਼ਿਲ੍ਹੇ ਨੇ ਬਾਜ਼ੀ ਮਾਰੀ ਹੈ ਸਭ ਤੋਂ ਮੂਹਰੇ। ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਭਰਤੀਆਂ ਫਾਜ਼ਿਲਕਾ ਜ਼ਿਲ੍ਹੇ ਦੀਆਂ ਹੋਈਆਂ ਨੇ, ਯਾਨੀ ਕਿ ਉੱਥੋਂ ਸਭ ਤੋਂ ਵੱਧ ਨੌਜਵਾਨ ਮੁੰਡੇ ਕੁੜੀਆਂ ਨੇ ਇਹ ਟੈਸਟ ਕਲੀਅਰ ਕੀਤਾ ਤੇ ਭਰਤੀ ਹੋਏ ਨੇ। ਦੋ ਗੇੜ ਦੇ ਵਿੱਚ ਟੈਸਟ ਹੁੰਦਾ। ਪਹਿਲਾ ਟੈਸਟ ਸਿਰਫ ਪੰਜਾਬੀ ਭਾਸ਼ਾ ਦਾ, ਦੂਜਾ ਟੈਕਨੀਕਲ ਪੇਪਰ ਹੁੰਦਾ, ਜਿਸ ਤੋਂ ਬਾਅਦ ਭਰਤੀਆਂ ਹੁੰਦੀਆਂ ਨੇ। ਤੇ ਫਾਜ਼ਿਲਕਾ ਜ਼ਿਲ੍ਹਾ ਸਭ ਤੋਂ ਅੱਗੇ ਰਿਹਾ। ਹਰਿਆਣਾ ਦੇ ਆਂਕੜੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਸ ਤਰੀਕੇ ਕੁੱਲ 30% ਤੱਕ ਉਹ ਪਹੁੰਚੇ ਨੇ। ਕੁੱਲ 1127 ਨੌਜਵਾਨਾਂ ਦੀ ਸਹਾਇਕ ਲਾਈਨਮੈਨ ਵਜੋਂ ਭਰਤੀ ਪੀਐਸਪੀਸੀਐਲ ਵੱਲੋਂ, ਪਾਵਰਕਾਮ ਵੱਲੋਂ ਕੀਤੀ ਗਈ ਸੀ ਤੇ ਇਸ ਤੋਂ ਇਲਾਵਾ 66 ਲੜਕੀਆਂ ਵੀ ਭਰਤੀ ਹੋਈਆਂ ਤੇ ਇਸ ਦਾ 30% ਅੰਕੜਾ ਜਿਹੜਾ ਕਿ 30% ਉਹ ਲੈ ਗਿਆ ਹਰਿਆਣਾ। ਕੱਲਾ ਕੱਲਾ ਜ਼ਿਲ੍ਹਾ ਦੱਸਦੇ ਹਾਂ ਤੁਹਾਨੂੰ ਕਿ ਹਰਿਆਣੇ ਦੇ ਕਿਹੜੇ ਜ਼ਿਲ੍ਹੇ ਤੋਂ ਕਿੰਨੇ ਨੌਜਵਾਨ ਭਰਤੀ ਹੋਏ ਨੇ। ਉਦਾਹਰਨ ਦੇ ਤੌਰ ਤੇ ਹਰਿਆਣਾ ਦੇ ਅੰਬਾਲੇ ਤੋਂ 45 ਨੌਜਵਾਨ, ਜੀਂਦ ਤੋਂ 37, ਕੈਥਲ ਤੋਂ 40 ਤੇ ਕੁਰੂਕਸ਼ੇਤਰ ਤੋਂ 46 ਨੌਜਵਾਨ ਭਰਤੀ ਹੋਏ ਨੇ। ਹਰਿਆਣਾ ਦੇ 14 ਜ਼ਿਲ੍ਹਿਆਂ ਦੇ ਨੌਜਵਾਨਾਂ ਨੇ 30% ਅੰਕੜਾ ਜਿਹੜਾ ਕੀ ਹੈ ਇਸ ਕੁੱਲ ਭਰਤੀ ਦਾ, ਉਸ ਉੱਤੇ ਕਬਜ਼ਾ ਕੀਤਾ ਤੇ ਸਿਰਫ ਸਰਸਾ ਤੋਂ ਹੀ 98 ਨੌਜਵਾਨ ਜਿਨ੍ਹਾਂ ਨੂੰ ਰੁਜ਼ਗਾਰ ਪੰਜਾਬ ਸਰਕਾਰ ਦੀ ਇਸ ਭਰਤੀ ਦੇ ਵਿੱਚ ਮਿਲਿਆ, ਪਾਵਰਕਾਮ ਦੀ ਇਸ ਭਰਤੀ ਦੇ ਵਿੱਚ। ਤਾਂ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਸ ਤੋਂ ਇਲਾਵਾ ਜਿਹੜਾ ਕੀ ਹੈ ਪੰਜਾਬ ਦੇ ਜਿਹੜੇ ਆਂਕੜੇ ਨੇ ਉਹ ਬਹੁਤ ਘੱਟ ਨੇ, ਕਿਉਂਕਿ 17 ਨੌਜਵਾਨ ਅੰਮ੍ਰਿਤਸਰ ਤੋਂ ਤੇ ਫਤਿਹਗੜ੍ਹ ਸਾਹਿਬ ਤੇ ਲੁਧਿਆਣਾ ਤੋਂ ਵੀ ਬਹੁਤ ਘੱਟ ਨੌਜਵਾਨ ਆਏ ਨੇ ਤੇ ਉਧਰ ਹੀ ਪਠਾਨਕੋਟ ਅਤੇ ਤਰਨਤਾਰਨ ਤੋਂ ਸਿਰਫ 91 ਨੌਜਵਾਨ, ਬਠਿੰਡਾ, ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ, ਮਾਨਸਾ, ਮੋਗਾ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਮਿਲਾ ਕੇ ਸਿਰਫ 494 ਨੌਜਵਾਨ ਭਰਤੀ ਹੋਏ ਨੇ। ਫਾਜ਼ਿਲਕਾ ਜ਼ਿਲ੍ਹਾ ਮੋਹਰੀ ਰਿਹਾ, ਸਭ ਤੋਂ ਵੱਧ ਆਂਕੜੇ ਉਹਨਾਂ ਦੇ ਹਿੱਸੇ ਆਏ, ਜਿੱਥੇ ਫਾਜ਼ਿਲਕਾ ਜ਼ਿਲ੍ਹੇ ਦੇ 304 ਨੌਜਵਾਨ ਭਰਤੀ ਹੋਏ ਨੇ। ਤਾਂ ਪੰਜਾਬ ਦੇ ਸਿਰਫ ਫਾਜ਼ਿਲਕਾ ਨੂੰ ਛੱਡ ਕੇ ਹੋਰਾਂ ਜ਼ਿਲ੍ਹਿਆਂ ਦੇ ਵਿੱਚ ਬਹੁਤ ਘੱਟ ਭਰਤੀ ਹੋਈ ਹੈ ਤੇ ਗੁਆਂਢੀ ਸੂਬਿਆਂ ਦੇ ਲੋਕ ਪੰਜਾਬ ਦੀਆਂ ਨੌਕਰੀਆਂ ਦੇ ਉੱਤੇ ਜਿਹੜੇ ਕਾਬਜ ਕੀਤੇ ਗਏ ਨੇ, ਇਸ ਨੂੰ ਲੈ ਕੇ ਇੱਕ ਵਾਰ ਮੁੜ ਤੋਂ ਸਵਾਲ ਖੜ੍ਹੇ ਹੋਣੇ ਲਾਜ਼ਮੀ ਨੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਇਹਨਾਂ ਸਵਾਲਾਂ ਨੂੰ ਚੁੱਕਦੀ ਆਈ ਹੈ ਕਿ ਕਿਉਂ ਪੰਜਾਬੀਆਂ ਨੂੰ ਪਹਿਲ ਨਹੀਂ ਦਿੱਤੀ ਜਾਂਦੀ ਤੇ ਹੁਣ ਉਹਨਾਂ ਦੀ ਸਰਕਾਰ ਹੁੰਦਿਆਂ ਅਜਿਹਾ ਕਿਉਂ ਹੋ ਰਿਹਾ, ਇਹ ਵੱਡਾ ਸਵਾਲ।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ, ਜਿੱਥੇ ਇੱਕ ਵਾਰ ਫਿਰ ਤੋਂ ਪੰਜਾਬ ਦੀ ਹਕੂਮਤ ਨੇ, ਪੰਜਾਬ ਦੀ ਸਰਕਾਰ ਨੇ ਪੰਜਾਬੀਆਂ ਦੇ ਨਾਲ, ਪੰਜਾਬੀਅਤ ਦੇ ਨਾਲ ਧੋਖਾ ਕੀਤਾ। ਇਹ ਕਿਹਾ ਜਾ ਸਕਦਾ ਹੈ ਕਿਉਂਕਿ ਇਹ ਸ਼ਬਦਾਵਲੀ ਪਹਿਲਾਂ ਵੀ ਵਿਰੋਧੀ ਧਿਰਾਂ ਵੱਲੋਂ ਵਰਤੀ ਜਾਂਦੀ ਰਹੀ ਹੈ, ਖਾਸ ਤੌਰ ਤੇ ਜਦੋਂ ਗੱਲ ਹੁੰਦੀ ਹੈ ਪੰਜਾਬ ਸਰਕਾਰ ਦੀਆਂ ਨੌਕਰੀਆਂ ਦੀ, ਰੁਜ਼ਗਾਰ ਮੁਹਿੰਮ ਦੀ, ਯਾਨੀ ਕਿ ਪੰਜਾਬ ਦੀਆਂ ਸਰਕਾਰੀ ਨੌਕਰੀਆਂ ਹੋਰਾਂ ਸੂਬਿਆਂ ਦੇ ਬਸ਼ਿੰਦਿਆਂ ਨੂੰ ਦਿੱਤੀਆਂ ਜਾਂਦੀਆਂ ਨੇ। ਇਸ ਗੱਲ ਉੱਤੇ ਸਮੇਂ-ਸਮੇਂ ਤੇ ਸਵਾਲ ਖੜ੍ਹੇ ਹੋਏ ਨੇ ਤੇ ਹੁਣ ਜਿਹੜੀ ਇੱਕ ਤਾਜ਼ਾ ਭਰਤੀ ਹੋਈ ਹੈ, ਇੱਕ ਕਿਉਂ, ਵੱਖ-ਵੱਖ ਵਿਭਾਗਾਂ ਦੇ ਵਿੱਚ ਭਰਤੀਆਂ ਦੋ ਅਜਿਹੀਆਂ ਹੋਈਆਂ ਨੇ ਜਿਨ੍ਹਾਂ ਦੇ ਵਿੱਚ ਪੰਜਾਬ ਤੋਂ ਇਲਾਵਾ ਹੋਰਨਾਂ ਸੂਬਿਆਂ ਦੇ ਬਸ਼ਿੰਦਿਆਂ ਨੂੰ ਵੱਡੀ ਗਿਣਤੀ ਵਿੱਚ ਨੌਕਰੀਆਂ ਦਿੱਤੀਆਂ ਗਈਆਂ ਨੇ। ਤਾਜ਼ਾ ਭਰਤੀ ਲਾਈਨਮੈਨਾਂ ਦੀ ਪਾਵਰਕਾਮ PSPCL ਦੇ ਵਿੱਚ ਹੁੰਦੀ ਹੈ, ਜਿਸ ਦੇ ਵਿੱਚ 30% ਨੌਜਵਾਨ ਹਰਿਆਣਾ ਦੇ ਭਰਤੀ ਕੀਤੇ ਗਏ ਨੇ, ਯਾਨੀ ਕਿ ਟੋਟਲ ਭਰਤੀਆਂ ਦੇ ਵਿੱਚੋਂ ਸਿੱਧਾ ਸਿੱਧਾ 30% ਹਰਿਆਣਾ ਦੇ ਨੌਜਵਾਨ ਭਰਤੀ ਹੋਏ ਨੇ, ਜੋ ਕਿ ਇੱਕ ਵੱਡਾ ਅੰਕੜਾ ਹੈ, ਕਿਉਂਕਿ ਵਾਰ-ਵਾਰ ਗੱਲ ਹੁੰਦੀ ਹੈ ਕਿ ਪਹਿਲ ਹਰ ਸੂਬਾ ਹਰ ਥਾਂ ਆਪਣੇ ਲੋਕਾਂ ਨੂੰ ਦਿੰਦੀ ਹੈ, ਪਰ ਪੰਜਾਬ ਦੇ ਵਿੱਚ ਅਜਿਹਾ ਨਹੀਂ ਹੋ ਰਿਹਾ। ਕਿਸ ਦੇ ਦਬਾਅ ਹੇਠ ਹੋ ਰਿਹਾ, ਇਸ ਦੇ ਪਿੱਛੇ ਕੀ ਸਿਆਸਤ ਹੈ, ਕੀ ਲਾਭ ਹੈ ਜਿਸ ਦੇ ਚਲਦਿਆਂ ਅਜਿਹਾ ਹੋਇਆ? 30% ਲਾਈਨਮੈਨ ਹਰਿਆਣਾ ਦੇ ਭਰਤੀ ਹੋਏ ਨੇ ਤੇ ਹਲੇ ਗਿਣਤੀ ਹੋਰ ਸੂਬਿਆਂ ਦੇ ਬਸ਼ਿੰਦਿਆਂ ਦੀ ਵੀ ਹੈ, ਤਾਂ ਸਾਫ਼ ਤੌਰ ਤੇ ਜ਼ਾਹਰ ਹੁੰਦਾ ਹੈ ਕਿ ਪ੍ਰਾਇਓਰਟੀ ਕੀ ਰੱਖੀ ਗਈ ਹੈ। ਉਸ ਤੋਂ ਇਲਾਵਾ ਤੁਹਾਨੂੰ ਹੁਣ ਆਂਕੜੇ ਦੱਸਾਂਗੇ, ਕਿਉਂਕਿ ਇਹ ਵੀ ਸਵਾਲ ਉੱਠ ਰਿਹਾ ਕਿ ਜਦੋਂ ਹਰਿਆਣਾ ਦੇ ਜਾਂ ਕਿਸੇ ਹੋਰ ਸੂਬੇ ਦੇ ਨੌਜਵਾਨ ਜਾਂ ਕੁੜੀਆਂ ਭਰਤੀ ਹੁੰਦੀਆਂ ਨੇ ਤਾਂ ਫਿਰ ਉਹਨਾਂ ਵੱਲੋਂ ਦਬਾਅ ਬਣਾਇਆ ਜਾਂਦਾ ਹੈ ਕਿ ਉਹ ਆਪਣੇ ਇਲਾਕੇ ਦੇ ਨੇੜੇ ਨੌਕਰੀ ਕਰਨਗੇ। ਉਸ ਪਿੱਛੇ ਉਹ ਸਿਆਸੀ ਦਬਾਅ ਵੀ ਪਾਉਣਗੇ, ਅਫਸਰਸ਼ਾਹੀ ਦੇ ਦਬਾਅ ਵੀ ਆਉਂਦੇ ਨੇ, ਸਿਫਾਰਸ਼ਾਂ ਆਉਂਦੀਆਂ ਨੇ, ਜਿਸ ਕਰਕੇ ਅਜਿਹਾ ਹੋ ਨਿਬੜਦਾ ਹੈ ਕਿ ਜਿੱਥੇ ਸੱਚੀ ਮੁੱਚੀ ਲੋੜ ਹੁੰਦੀ ਹੈ ਕਾਮਿਆਂ ਦੀ, ਉੱਥੇ ਜਿਹੜੀ ਆ ਉਹ ਥਾਂ ਖਾਲੀ ਰਹਿ ਜਾਂਦੀ ਹੈ ਤੇ ਜਿੱਥੇ ਨਹੀਂ ਲੋੜ, ਆਪਣੇ ਘਰਾਂ ਦੇ ਨੇੜੇ ਟਿਕ ਕੇ ਬਹਿ ਜਾਂਦੇ ਨੇ ਇਹ ਨੌਜਵਾਨ। ਤਾਂ ਹੁਣ ਤੁਹਾਨੂੰ ਆਂਕੜੇ ਦੱਸਾਂਗੇ। ਸਭ ਤੋਂ ਪਹਿਲਾਂ ਪੰਜਾਬ ਦੀ ਗੱਲ ਕਰ ਲੈਂਦੇ ਹਾਂ। ਪੰਜਾਬ ਦੇ ਵਿੱਚ ਫਾਜ਼ਿਲਕਾ ਜ਼ਿਲ੍ਹੇ ਨੇ ਬਾਜ਼ੀ ਮਾਰੀ ਹੈ ਸਭ ਤੋਂ ਮੂਹਰੇ। ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਭਰਤੀਆਂ ਫਾਜ਼ਿਲਕਾ ਜ਼ਿਲ੍ਹੇ ਦੀਆਂ ਹੋਈਆਂ ਨੇ, ਯਾਨੀ ਕਿ ਉੱਥੋਂ ਸਭ ਤੋਂ ਵੱਧ ਨੌਜਵਾਨ ਮੁੰਡੇ ਕੁੜੀਆਂ ਨੇ ਇਹ ਟੈਸਟ ਕਲੀਅਰ ਕੀਤਾ ਤੇ ਭਰਤੀ ਹੋਏ ਨੇ। ਦੋ ਗੇੜ ਦੇ ਵਿੱਚ ਟੈਸਟ ਹੁੰਦਾ। ਪਹਿਲਾ ਟੈਸਟ ਸਿਰਫ ਪੰਜਾਬੀ ਭਾਸ਼ਾ ਦਾ, ਦੂਜਾ ਟੈਕਨੀਕਲ ਪੇਪਰ ਹੁੰਦਾ, ਜਿਸ ਤੋਂ ਬਾਅਦ ਭਰਤੀਆਂ ਹੁੰਦੀਆਂ ਨੇ ਤੇ ਫਾਜ਼ਿਲਕਾ ਜ਼ਿਲ੍ਹਾ ਸਭ ਤੋਂ ਅੱਗੇ ਰਿਹਾ। ਹਰਿਆਣਾ ਦੇ ਆਂਕੜੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਸ ਤਰੀਕੇ ਕੁੱਲ 30% ਤੱਕ ਉਹ ਪਹੁੰਚੇ ਨੇ। ਕੁੱਲ 1127 ਨੌਜਵਾਨਾਂ ਦੀ ਸਹਾਇਕ ਲਾਈਨਮੈਨ ਵਜੋਂ ਭਰਤੀ PSPCL ਵੱਲੋਂ, ਪਾਵਰਕਾਮ ਵੱਲੋਂ ਕੀਤੀ ਗਈ ਸੀ ਤੇ ਇਸ ਤੋਂ ਇਲਾਵਾ 66 ਲੜਕੀਆਂ ਵੀ ਭਰਤੀ ਹੋਈਆਂ ਤੇ ਇਸ ਦਾ 30% ਅੰਕੜਾ ਜਿਹੜਾ ਕਿ 30% ਉਹ ਲੈ ਗਿਆ ਹਰਿਆਣਾ। ਕੱਲਾ ਕੱਲਾ ਜ਼ਿਲ੍ਹਾ ਦੱਸਦੇ ਹਾਂ ਤੁਹਾਨੂੰ ਕਿ ਹਰਿਆਣੇ ਦੇ ਕਿਹੜੇ ਜ਼ਿਲ੍ਹੇ ਤੋਂ ਕਿੰਨੇ ਨੌਜਵਾਨ ਭਰਤੀ ਹੋਏ ਨੇ। ਉਦਾਹਰਨ ਦੇ ਤੌਰ ਤੇ ਹਰਿਆਣਾ ਦੇ ਅੰਬਾਲੇ ਤੋਂ 45 ਨੌਜਵਾਨ, ਜੀਂਦ ਤੋਂ 37, ਕੈਥਲ ਤੋਂ 40 ਤੇ ਕੁਰੂਕਸ਼ੇਤਰ ਤੋਂ 46 ਨੌਜਵਾਨ ਭਰਤੀ ਹੋਏ ਨੇ। ਹਰਿਆਣਾ ਦੇ 14 ਜ਼ਿਲ੍ਹਿਆਂ ਦੇ ਨੌਜਵਾਨਾਂ ਨੇ 30% ਅੰਕੜਾ ਜਿਹੜਾ